ਘੱਗਰ ਦਾ ਜਿਹੜਾ ਲੈਵਲ ਹੈ ਜੀ, ਉਹ ਖਤਰੇ ਨਿਸ਼ਾਨ ਤੋਂ ਉੱਪਰ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਹੜਾ ਤਾਂ ਪਾਣੀ ਹੈ ਉਹ ਤਾਂ ਕੁਦਰਤ ਦੀ ਕਰੋਪੀ ਹੈ, ਕਿਸੇ ਦੇ ਵੱਸ 'ਚ ਨਹੀਂ। ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਸਹਾਇਤਾ ਨਹੀਂ ਹੈ। ਲੋਕ ਇਲਾਕੇ ਦੇ ਆਪਦਾ ਤੇਲ ਫੂਕ ਕੇ, ਆਪਦੇ ਟਰੈਕਟਰ ਆਪ ਸਾਰਾ ਕੰਮ ਕਰ ਰਹੇ ਨੇ। ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਸਰਕਾਰ ਦੇ ਜਿਹੜੇ ਮੰਤਰੀ ਨੇ ਜਾਂ ਹੋਰ ਲੀਡਰ ਨੇ, ਉਹ ਆ ਕੇ ਬਸ ਇੱਥੇ ਬਾਈਟ ਦੇ ਕੇ ਚਲੇ ਜਾਂਦੇ ਨੇ ਤੇ ਸਰਕਾਰ ਵੱਲੋਂ ਕੋਈ ਵੀ ਨਾ ਤਾਂ ਸਹਾਰਾ ਲੱਗ ਰਿਹਾ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦੀ ਆਰਥਿਕ ਮਦਦ ਜਾਂ ਕੋਈ ਮਸ਼ੀਨਰੀ ਦੀ ਮਦਦ ਉਹ ਨਹੀਂ ਦਿੱਤੀ ਜਾ ਰਹੀ। ਮੈਨੂੰ ਦੱਸ ਰਹੇ ਸੀ ਇੱਥੇ ਪੋਰਕਲੇਨ ਇਹਨਾਂ ਨੇ ਮੰਗੀ ਸੀ ਤੇ ਕਹਿੰਦੇ ਉਹਦਾ ਤੇਲ ਤੁਸੀਂ ਆਪ ਪਵਾਓ ਤੇ ਪੈਂਤੀ ਹਜ਼ਾਰ ਰੁਪਏ ਪੋਰਕਲੇਨ ਦਾ ਲੱਗੂਗਾ। ਹੁਣ ਦੱਸੋ, ਲੋਕ ਵਿਪਤਾ ਵਿੱਚੋਂ ਲੰਘ ਰਹੇ ਨੇ ਤੇ ਸਰਕਾਰ ਮਸ਼ੀਨਰੀਆਂ ਦੇ ਪੈਸੇ ਮੰਗ ਰਹੀ ਹੈ। ਹੁਣ ਇਦੋਂ ਵੱਧ ਕੀ ਹੋ ਸਕਦਾ? ਇਹੀ ਜਿਹੀ ਤਾਂ ਮਾੜੀ ਸਰਕਾਰ ਕਦੇ ਦੇਖੀ ਨਹੀਂ ਲੋਕਾਂ ਨੇ, ਜੋ ਇਹੀ ਜਿਹੀ ਹੈ ਵੀ ਜਿਹੜੀ ਐਸੇ ਮੌਕਿਆਂ ਤੇ ਵੀ ਲੋਕਾਂ ਨੂੰ ਕਹਿ ਰਹੀ ਹੈ ਵੀ ਪੈਸੇ ਜਮ੍ਹਾਂ ਕਰਾਓ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਪੂਰੇ ਪ੍ਰਬੰਧ ਕੀਤੇ, ਸਾਰਾ ਪ੍ਰਸ਼ਾਸਨ ਇੱਥੇ ਬੈਠਾ ਹੈ, ਐਸਐਸਪੀ, ਡੀਸੀ ਸਭ ਇੱਥੇ ਆ ਰਹੇ ਨੇ, ਪਰ
ਯਾਰ, ਪ੍ਰਸ਼ਾਸਨ ਬੈਠਣ ਨਾਲ ਕੀ ਹੈ? ਜੇ ਪ੍ਰਸ਼ਾਸਨ ਬੈਠ ਕੇ ਲੋਕਾਂ ਨੂੰ ਕੋਈ ਸਹਾਰਾ ਨਹੀਂ ਲਾਊਗਾ, ਸਰਕਾਰ ਵੱਲੋਂ ਸਿਰਫ ਇੱਕ ਕੰਮ ਹੈ, ਇੱਥੇ ਨਰੇਗਾ ਦੇ ਵਰਕਰ ਬਿਠਾਏ ਹੋਏ ਨੇ, ਉਹਨਾਂ ਨੂੰ ਕਹੇ ਬੋਰੀਆਂ ਭਰੋ ਮਿੱਟੀ ਦੀਆਂ, ਬਸ ਬੋਰੀਆਂ ਦਿੱਤੀਆਂ, ਬੋਰੀਆਂ ਮਿੱਟੀ ਦੀਆਂ ਭਰ ਕੇ ਨਰੇਗਾ ਦਾ ਇੰਨਾ ਕੰਮ ਹੈ। ਨਾ ਟਰੈਕਟਰ ਦੇ, ਟਰੈਕਟਰਾਂ ਦਾ ਤੇਲ, ਮਸ਼ੀਨਰੀ, ਉਹ ਸਾਰੀ ਲੋਕ ਆਪਦੀ ਵਰਤ ਰਹੇ ਨੇ, ਤੇਲ ਆਪਦਾ ਵਰਤ ਰਹੇ ਨੇ। ਇੱਕ ਰੁਪਈਏ ਦਾ ਤੇਲ ਕਿਸੇ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨੇ ਨਹੀਂ ਪਵਾਇਆ, ਫਿਰ ਕੀ ਸਹਾਰਾ ਹੋਇਆ ਲੋਕਾਂ ਨੂੰ?
ਕਿਸ ਤਰ੍ਹਾਂ ਲੱਗ ਰਿਹਾ? ਕਿਉਂਕਿ ਪਹਿਲਾਂ ਨਾਲੋਂ ਜਿਹੜਾ ਹੈਗਾ ਸੀ ਸੱਤ ਦੋ ਹਜ਼ਾਰ ਤੇਈ 'ਚ ਜਿਸ ਤਰ੍ਹਾਂ ਨੁਕਸਾਨ ਹੋਇਆ ਸੀਗਾ, ਵੀ ਹੁਣ ਵੱਧਦਾ ਜਾ ਰਿਹਾ। ਅੱਜ ਮੌਸਮ ਠੀਕ ਲੱਗ ਰਿਹਾ ਹੈਗਾ, ਪਿੱਛੇ ਚੰਡੀਗੜ੍ਹ ਜਗ੍ਹਾ ਤੇ ਬਾਰਿਸ਼ ਹੋਈ ਹੈਗੀ ਹੈ।
ਦੇਖੋ, ਅਸੀਂ ਤਾਂ ਉਸ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਆ ਜਿਹੜੇ ਕੁਛ ਦਿਨ ਨੇ ਸੁੱਖ ਸ਼ਾਂਤੀ ਲੰਘ ਜਾਣ ਤੇ ਕਿਤੇ ਪਾੜ ਨਾ ਪਵੇ, ਕੋਈ ਜਿਹੜਾ ਨੁਕਸਾਨ ਨਾ ਹੋਵੇ, ਕਿਉਂਕਿ ਇੱਕ ਥੋੜ੍ਹਾ ਜਿਹਾ ਵੀ ਕਿਤੇ ਨੁਕਸਾਨ ਹੋ ਗਿਆ ਤਾਂ ਫਿਰ ਬਹੁਤ ਵੱਡਾ ਫਸਲਾਂ ਦਾ ਦੂਰ ਦੂਰ ਤੱਕ ਪਾਣੀ ਜਿਹੜਾ ਜਾ ਕੇ ਮਾਰ ਕਰਦਾ, ਫਿਰ ਬੰਦ ਨਹੀਂ, ਕੰਟਰੋਲ ਨਹੀਂ ਹੁੰਦਾ। ਸੋ ਹੁਣ ਲੋਕ ਦਿਨ ਰਾਤ ਉਰੇ ਜਿਹੜਾ ਡਿਊਟੀ ਦੇ ਰਹੇ ਨੇ ਬੰਨ੍ਹ ਦੇ ਉੱਤੇ, ਸਾਰੇ ਪਿੰਡਾਂ ਦੇ ਇਲਾਕੇ ਦੇ ਲੋਕ ਉੱਥੇ ਪੱਕੇ ਹੀ ਬੰਨਾਂ ਤੇ ਬੈਠੇ ਨੇ ਤੇ ਜਿਹੜਾ ਆਪਦੀ ਨਿਗਾਹ ਰੱਖੀ ਹੋਈ ਹੈ। ਤੇ ਹੁਣ ਤਾਂ ਸੱਚੇ ਪਾਤਸ਼ਾਹ ਹੀ ਮਿਹਰ ਕਰੇ।
ਪੂਰੇ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਪੰਜਾਬ 'ਚ ਬੜੇ ਗੰਭੀਰ ਤੇ ਦੁਖਦਾਈ ਨੇ। ਮੈਂ ਕਹੂੰਗਾ ਦੋਨੇ ਸਰਕਾਰਾਂ, ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ, ਦੋਨੋਂ ਬਰਾਬਰ ਦੀਆਂ ਜ਼ਿੰਮੇਵਾਰ ਨੇ। ਪੰਜਾਬ ਦੀ ਸਰਕਾਰ ਨੇ ਨਾ ਕੋਈ ਸਫਾਈ ਕੀਤੀ, ਨਾ ਬੰਨਾਂ ਨੂੰ ਮਜ਼ਬੂਤ ਕੀਤਾ, ਨਾ ਕੋਈ ਪੈਸਾ ਖਰਚਿਆ, ਤੇ ਜਿਹਦੇ ਕਰਕੇ ਇਹ ਸਾਰਾ ਐਡਾ ਵੱਡਾ ਨੁਕਸਾਨ ਹੋਇਆ। ਦਿੱਲੀ ਸਰਕਾਰ ਨੇ ਭਾਖੜਾ ਨੂੰ ਜਿਹੜਾ ਹੈ ਬਿਨਾਂ ਪਲਾਨ ਤਰੀਕੇ ਦੇ ਨਾਲ ਪਾਣੀ ਛੱਡਿਆ, ਉਹਦੇ ਨਾਲ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ। ਤੇ ਹੁਣ ਹਫਤਾ ਹੋ ਗਿਆ, ਹਫਤੇ ਤੋਂ ਬਾਅਦ ਇਹਨੂੰ ਨੈ- ਜਿਹੜਾ ਨੈਸ਼ਨਲ ਕਲੈਮਿਟੀ ਡਿਕਲੇਅਰ ਕੀਤਾ। ਇਹ ਤਾਂ ਪਹਿਲੇ ਦਿਨ ਹੀ ਐਲਾਨ ਕਰ ਦੇਣਾ ਚਾਹੀਦਾ ਜਦ ਪਿੰਡਾਂ 'ਚ ਪਾਣੀ ਵੜ ਗਿਆ। ਦਸ ਹਜ਼ਾਰ ਪਿੰਡ, ਆਪਣਾ ਇੱਕ ਹਜ਼ਾਰ ਤੋਂ ਉੱਤੇ ਪਿੰਡ ਪਾਣੀ ਦੇ ਵਿੱਚ ਡੁੱਬਿਆ ਪਿਆ।
ਜੀ।
ਤਿੰਨ ਲੱਖ ਲੋਕ ਬੇਘਰ ਹੋ ਗਏ ਪੰਜਾਬ ਦੇ ਤੇ ਕਲੈਮਿਟੀ ਹੁਣ ਡਿਕਲੇਅਰ ਕਰ ਰਹੇ ਆ। ਇਹ ਤਾਂ ਜਿਹੜਾ ਹੈ ਨੜਿੰਨਵੇਂ ਤੋਂ ਬਾਅਦ ਹੁਣ ਐਡਾ ਜਿਹੜਾ ਮਾੜਾ ਜਿਹੜੇ ਫਲੱਡ ਆਏ ਨੇ। ਸੋ ਇਸ ਲਈ ਸਰਕਾਰ ਕਿਤੇ ਨਾ ਕਿਤੇ ਜਿਹੜੀ ਹੈ ਅਵੇਸਲੀ ਰਹੀ ਹੈ, ਸਮੇਂ ਸਿਰ ਕਦਮ ਨਹੀਂ ਚੱਕੇ। ਮੁੱਖ ਮੰਤਰੀ ਤਾਂ ਜਦ ਫਲੱਡ ਆ ਗਏ ਸੀ ਉਦੋਂ ਬਾਅਦ ਵੀ ਚੇਨਈ ਤੁਰਿਆ ਫਿਰਦਾ ਸੀ। ਤੁਸੀਂ ਇਹਨਾਂ ਦੀ ਸੰਜੀਦਗੀ ਗੰਭੀਰਤਾ ਦੇਖ ਸਕਦੇ ਹੋ। ਤੇ ਜਦ ਕੰਮ ਕਰਨ ਦਾ ਸਮਾਂ ਸੀ, ਸਫਾਈ ਕਰਨ ਦਾ ਸਮਾਂ ਸੀ, ਮੰਤਰੀ ਨੇ ਆਪਦੇ ਰਿਸ਼ਤੇਦਾਰ ਨੂੰ, ਆਪਦੇ ਚਹੇਤਿਆਂ ਨੂੰ ਟੈਂਡਰ ਦਿੱਤੇ, ਉਹਨਾਂ ਨੇ ਕੰਮ ਨਹੀਂ ਕੀਤਾ। ਉਹਨਾਂ ਨੂੰ ਸੀਗਾ ਵੀ ਐਂ ਕੰਮ ਟਪਾ ਜਾਂਗੇ ਤੇ ਖਾ ਲਾਂਗੇ ਪੈਸੇ। ਫਿਰ ਕੀ ਉਹਨਾਂ ਲੋਕਾਂ ਪ੍ਰਤੀ ਕੀ ਉਹਨਾਂ ਦੀ ਵਫਾਦਾਰੀ ਹੈ?
ਰੱਸੇ ਵੀ ਅਸੀਂ ਆਪ ਮੁੱਲ ਲੈ ਕੇ ਆ ਰਹੇ ਹਾਂ ਜੀ।
ਖਲ ਸੂਤਲੀਆਂ ਤੇ ਰੱਸੇ ਆਪ ਮੁੱਲ ਲੈ ਕੇ ਆਏ।
ਸੂਤਲੀਆਂ ਤੇ ਰੱਸੇ ਆਪ ਮੁੱਲ ਲੈ ਕੇ ਆਉਣ ਲੱਗ ਰਹੇ ਹਾਂ ਅਸੀਂ। ਸਿਰਫ ਖਾਲੀ ਕੱਟਿਆਂ ਤੋਂ ਬਿਨਾ ਇਸ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ।
ਜਾਲ ਵੀ ਪੁਰਾਣੇ ਆ ਰਹੇ, ਜਾਲ ਵੀ ਜਾਲ ਵੀ ਪੁਰਾਣੇ ਆ ਰਹੇ ਹੈ ਬੈਠੇ ਹੋਏ।
ਜਾਲ ਵੀ ਪੁਰਾਣੇ, ਸਾਰਾ ਕੁਝ ਪੁਰਾਣਾ, ਆਪ ਦਾ ਪੱਲੋਂ ਲੈ ਕੇ ਆਉਣ ਲੱਗ ਰਹੇ ਹਾਂ ਅਸੀਂ।
ਉਹ ਖਾਲੀ ਵਕਤ ਗਏ ਨਾਲ।
ਜਦੋਂ ਮਿੱਟੀ ਦੀਆਂ ਟਰਾਲੀਆਂ ਆਈਆਂ ਸੀ, ਸਾਡੀਆਂ ਮਿੱਟੀ ਦੀਆਂ ਟਰਾਲੀਆਂ, ਅਸੀਂ ਇੱਥੋਂ ਮਿੱਟੀ ਉਹ ਸਾਹਮਣੇ ਨੱਕੇ ਤੇ ਪਾਉਣ ਲੱਗ ਗਏ। ਉੱਥੇ ਇਹਨਾਂ ਨੇ ਆ ਕੇ ਸਾਨੂੰ ਰੋਕਤਾ, ਕਹਿੰਦਾ ਇੱਥੋਂ ਮਿੱਟੀ ਨਾ ਚੱਕੋ, ਇਹ ਗੱਟੇ ਭਰਨ ਵਾਸਤੇ ਮਿੱਟੀ ਹੈ। ਸਾਨੇ ਫਿਰ ਪਿੰਡ ਕੁਦਨੀ ਨੇ ਆਪ ਦੀਆਂ ਟਰਾਲੀਆਂ ਮੰਗਾਈਆਂ ਕੱਲ੍ਹ, ਫਿਰ ਉਹ ਚੱਕ ਕੇ ਨੱਕੇ ਤੇ ਪਾਈਆਂ। ਹੁਣ ਤੁਸੀਂ ਇਸ ਹਿਸਾਬ ਤੋਂ ਲਾ ਲਓ ਵੀ ਸਰਕਾਰ ਦੀ ਕਿੰਨੀ ਨਾਕਾਮੀਆਂ ਚੱਲ ਰਹੀਆਂ ਨੇ।
ਮੰਤਰੀ ਸਾਹਿਬ Parminder Singh Dhindsa ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਕਿਹਾ ਵੀ ਜਿਹੜਾ ਉਰੇ ਕੰਮ ਚੱਲ ਰਿਹਾ ਪ੍ਰਸ਼ਾਸਨ ਜਿਹੜਾ ਆਪਣੇ ਵੱਲੋਂ ਨਹੀਂ ਕਰ ਰਿਹਾ, ਲੋਕ ਆਪਣੇ ਪੱਧਰ ਤੇ ਕੰਮ ਕਰ ਰਹੇ ਹੈਗੇ। ਕਿਸ ਤਰ੍ਹਾਂ ਦੇਖਦੇ?
ਦੇਖੋ, ਮੈਂ ਢੀਂਡਸਾ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜੇ ਆਏ ਨੇ ਉਰੇ ਤਾਂ ਚੰਗੀ ਗੱਲ ਹੈ, ਪਰ ਆ ਕੇ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜਨਾ ਚਾਹੀਦਾ, ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਲੋਕ ਕੰਮ ਕਰ ਰਹੇ ਨੇ ਤਾਂ ਇਹ ਸਾਡਾ ਆਪਸੀ ਪਿਆਰ ਹੈ, ਸਾਡੀ ਹਮਦਰਦੀ ਹੈ।
ਹੂੰ ਹੂੰ
ਸਾਰੇ ਪਿੰਡਾਂ ਦੇ ਲੋਕ ਆਪਣੇ ਦੂਜੇ ਭਰਾਵਾਂ ਦੇ ਸੱਦੇ ਤੇ, ਹੁਣ ਜਿਹੜੇ ਪਿੰਡਾਂ ਨੂੰ ਹੜ੍ਹਾਂ ਦੀ ਮਾਰ ਹੈ ਤਾਂ ਉਹਨਾਂ ਦੇ ਸੱਦੇ ਤੇ ਸਾਰੇ ਪਿੰਡਾਂ ਦੇ ਲੋਕ ਨੇ ਜਿਹੜੇ ਆਏ ਹੋਏ ਨੇ, ਬਹੁਤ ਚੰਗੀ ਗੱਲ ਹੈ। ਸੋ ਮੈਂ ਬੇਨਤੀ ਕਰਦਾ ਕਿ ਪਹਿਲਾਂ ਕੁਝ ਹੋਇਆ ਨਹੀਂ, ਅੱਜ ਜੇ ਕੁਝ ਹੋਇਆ, ਅੱਜ ਸਾਰੀ ਦੁਨੀਆ ਗਵਾਹ ਹੈ ਇਸ ਚੀਜ਼ ਦੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਦਰਿਆ ਜਿਹੜਾ ਮਕਰੋੜ ਤੋਂ ਕੜੈਲ ਤੱਕ ਅਠਾਰਾਂ ਕਿਲੋਮੀਟਰ ਹੈ, ਜਿੱਥੇ ਬੰਨ੍ਹ ਨਾਂ ਦੀ ਕੋਈ ਚੀਜ਼ ਨਹੀਂ ਸੀ, ਉੱਥੇ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਬੰਨ੍ਹ ਹੈ ਜਿਹੜਾ ਉਹ ਬੰਨਿਆ ਗਿਆ। ਚਾਰ ਕਰੋੜ ਰੁਪਈਆ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਲਾਇਆ। ਉਹਦੇ ਕਰਕੇ ਸਾਰੀ ਆਵਾਜਾਈ ਵੀ ਚੱਲ ਰਹੀ ਆ ਤੇ ਦਿੱਕਤ ਵੀ ਨਹੀਂ ਆ ਰਹੀ। ਸੋ ਪਰ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਸਮਾਂ ਅਜਿਹੀਆਂ ਗੱਲਾਂ ਦਾ ਨਹੀਂ ਹੈ। ਪਰ ਜੇ ਤੁਸੀਂ ਕਹਿਣ ਲੱਗ ਰਹੇ ਹੋ ਤੁਹਾਨੂੰ ਕੁਝ ਨਹੀਂ ਦਿੰਦਾ, ਚਲੋ ਮੈਂ ਦਿਖਾ ਦਾਂ। ਆਪਣੇ ਕਿਸੇ ਨੂੰ ਨਾਲ ਲੈ ਜਾਓ ਵੀ ਸੋਲਾਂ ਫੁੱਟ ਫੀਤਾ ਚੱਕ ਲਓ ਵੀ ਸੋਲਾਂ ਫੁੱਟ ਚੌੜਾ ਬੰਨ ਬੰਨਿਆ ਹੋਇਆ ਹੈ ਜਾਂ ਨਹੀਂ, ਪਿਛੋਕੜ ਦੇ ਵਿੱਚ ਤੇਈ ਤੋਂ ਪਹਿਲਾਂ ਸੀ ਹੋ ਜਾਂ ਨਹੀਂ। ਪਰ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਜ ਪੰਜਾਬ ਬੜਾ ਸੰਕਟ ਦੇ ਵਿੱਚ ਹੈ, ਪੰਜਾਬ ਤੇ ਬਹੁਤ ਵੱਡੀ ਵਿਪਦਾ ਆਈ ਹੋਈ ਹੈ। ਸੋ ਆਪਾਂ ਬਜਾਏ ਇਸ ਕਿ ਬਿਨਾਂ ਮਤਲਬ ਦੇ ਕੋਈ ਐਲੀਗੇਸ਼ਨ ਲਾਈਏ, ਰਲ ਮਿਲ ਕੇ ਸਾਰੇ ਇਸ ਵਿਪਦਾ ਦੇ ਵਿੱਚ ਲੋਕਾਂ ਦਾ ਸਾਥ ਦੇਈਏ।